ਬਹੁਤ ਹੀ ਸਤਿਕਾਰਯੋਗ ਮੇਰੀਆਂ ਮਾਵਾਂ, ਭੈਣਾਂ, ਬਜ਼ੁਰਗੋ, ਨੌਜਵਾਨੋ, ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਚਾਰ ਤਰੀਕ ਤੋਂ ਲੈ ਕੇ ਜਿਸ ਦਿਨ ਭਗਵੰਤ ਮਾਨ ਮੀਟਿੰਗ ਦੇ ਵਿੱਚੋਂ ਉੱਠ ਕੇ ਭੱਜਿਆ, ਚਾਰ ਤਰੀਕ ਤੋਂ ਲੈ ਕੇ ਕੱਲ੍ਹ ਸਤਾਈ ਤਰੀਕ ਤੱਕ ਪੂਰੀ ਦਮਨਕਾਰੀ ਨੀਤੀ ਤੇ ਉਤਰੀ ਪੰਜਾਬ ਸਰਕਾਰ। ਸ਼ਾਇਦ ਉਹਨੂੰ ਭੁਲੇਖਾ ਹੋਵੇ ਕਿ ਦਮਨ ਦੇ ਨਾਲ ਲੋਕਾਂ ਨੂੰ ਦਬਾਇਆ ਜਾ ਸਕਦਾ, ਇਹ ਭੁਲੇਖਾ ਉਹਦਾ ਛੇਤੀ ਨਿਕਲ ਗਿਆ, ਕਿਉਂਕਿ ਕੋਈ ਪਾਰਟੀ, ਕੋਈ ਜਥੇਬੰਦੀ, ਕੋਈ ਪਿੰਡ ਦਾ ਪੰਚ, ਸਰਪੰਚ, ਕੋਈ ਹੋਰ ਕਿਸੇ ਸੰਸਥਾ ਦਾ ਨੁਮਾਇੰਦਾ ਹੋਵੇ, ਉਹਦੀ ਚੜ੍ਹਤ ਹੋਣੀ ਮਾੜੀ ਗੱਲ ਨਹੀਂ ਹੁੰਦੀ। ਇਹਨਾਂ ਦੀ ਚੜ੍ਹਤ ਹੋਈ ਸੀ, ਬਾਨਵੇਂ ਐਮਐਲਏ ਤੁਸੀਂ ਜਿਤਾਏ, ਮਾੜੀ ਗੱਲ ਨਹੀਂ ਸੀ ਹੋਈ, ਚੰਗੀ ਹੋਈ ਸੀ। ਪਰ ਜੇ ਕਿਸੇ ਨੂੰ ਝਮੜੇਵਾਂ ਚੜ੍ਹ ਜੇ, ਉਹ ਝਮੜੇਵੇਂ ਦਾ ਫਿਰ ਅੰਤ ਇਹੀ ਹੁੰਦਾ। ਇਹਨਾਂ ਨੂੰ ਝਮੜੇਵਾਂ ਚੜ੍ਹਿਆ ਰਿਹਾ ਚਾਰ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ। ਆ ਤੁਹਾਡੇ ਏਕੇ ਨੇ, ਤੁਹਾਡੇ ਸਾਂਝੇ ਇਕੱਠਾਂ ਨੇ ਉਹਨੂੰ ਮੂੰਹ ਦੀ ਖਾਣੀ ਪਈ ਹੈ। ਕਹਿੰਦੇ ਹੁੰਦੇ ਨੇ ਕਿ ਹਰ ਜ਼ਬਰ ਦੀ ਇੱਕੋ ਕਹਾਣੀ, ਕਰਨਾ ਜ਼ਬਰ ਤੇ ਮੂੰਹ ਦੀ ਖਾਣੀ। ਕੱਠ ਲੋਹੇ ਦੀ ਲੱਠ ਸਿਰ ਵਿੱਚ ਜ਼ਾਲਮ ਦੇ। ਅਸੀਂ ਵੀਹ ਤਰੀਕ ਨੂੰ ਮੀਟਿੰਗ ਸੱਦੀ, ਪੰਜਾਬ ਸਰਕਾਰ ਨੇ ਸੱਦਾ ਦਿੱਤਾ ਕਿ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਅਸੀਂ ਮੀਟਿੰਗ ਕਰਨੀ ਚਾਹੁੰਦੇ ਹਾਂ। ਪਹਿਲੀ ਗੱਲ, ਜਿੱਦੇ ਉੱਠ ਕੇ ਭੱਜਿਆ ਸੀ ਉਦਾਂ ਹੀ ਕਹਿੰਦਾ ਸੀ ਇਹਨਾਂ ਮੰਗਾਂ ਦਾ ਪੰਜਾਬ ਸਰਕਾਰ ਦੇ ਨਾਲ ਕੋਈ ਸੰਬੰਧ ਨਹੀਂ, ਇਹ ਤਾਂ ਸੈਂਟਰ ਦੇ ਨਾਲ ਸੰਬੰਧ ਨੇ। ਤੇ ਜਦੋਂ ਵੀਹ ਤਰੀਕ ਨੂੰ ਮੀਟਿੰਗ ਦਾ ਸੱਦਾ ਆਇਆ, ਫਿਰ ਸਾਰਿਆਂ ਦਾ ਸੰਬੰਧ ਪੰਜਾਬ ਸਰਕਾਰ ਦੇ ਨਾਲ ਹੋ ਗਿਆ। ਦੂਹਰੀ ਨੀਤੀ ਅਪਣਾ ਰਿਹਾ ਸੀ, ਇੱਕ ਪਾਸੇ ਜ਼ਬਰ ਤੇ ਦੂਜੇ ਪਾਸੇ ਕਿਸਾਨਾਂ ਦੇ ਨਾਲ ਮੀਟਿੰਗਾਂ। ਅਸੀਂ ਬਕਾਇਦਾ ਮੀਟਿੰਗ ਕਰਕੇ ਫੈਸਲਾ ਕੀਤਾ ਕਿ ਮੀਟਿੰਗਾਂ ਤੋਂ ਭੱਜਾਂਗੇ ਨਹੀਂ, ਮੀਟਿੰਗਾਂ ਕਰਦੇ ਰਹਾਂਗੇ। ਪਰ ਜਿਹੜਾ ਤੂੰ ਜ਼ਬਰ ਤੇ ਉਤਰਿਆ, ਬੰਦੇ ਫੜ ਕੇ ਜੇਲ੍ਹਾਂ ਦੇ ਵਿੱਚ ਭੇਜੇ ਆ, ਟੈਂਟ ਪੁੱਟੇ ਨੇ, ਸਮਾਨ ਚੋਰੀ ਕੀਤਾ, ਤੇਰੇ ਐਮਐਲਏ ਨੇ ਟਰਾਲੀਆਂ ਚੋਰੀ ਕੀਤੀਆਂ, ਮਨਪ੍ਰੀਤ ਬਾਦਲ ਦਾ ਨਾਂ ਰੱਖਿਆ ਸੀ ਲੋਕਾਂ ਨੇ ਖਾਲੀ ਪੀਪਾ, ਅੱਜ ਤੁਹਾਡਾ ਨਾਂ ਲਾਉਂਦੇ ਆ ਟਰਾਲੀ ਚੋਰ। ਇਹ ਚੋਰਾਂ ਦਾ ਕੰਮ ਹੁੰਦਾ, ਐਮਐਲਏ ਦਾ ਕੰਮ ਨਹੀਂ ਹੁੰਦਾ, ਇਹ ਸਰਕਾਰਾਂ ਦਾ ਕੰਮ ਨਹੀਂ ਹੁੰਦਾ। ਸਰਕਾਰਾਂ ਤਾਂ ਲੋਕਾਂ ਦੀ ਜਾਨ ਔਰ ਮਾਲ ਦੀ ਰੱਖਿਆ ਕਰਨ ਦੇ ਲਈ ਬਣਾਈਆਂ ਹੁੰਦੀਆਂ ਨੇ। ਅੱਜ ਤੁਹਾਡੀ ਬਹੁਤ ਵੱਡੀ ਜਿੱਤ ਹੋਈ ਹੈ। ਤੁਹਾਡੇ ਇਸ ਇਕੱਠ ਨੇ ਉਹ ਜ਼ਬਰ ਦਾ ਮੂੰਹ ਮੋੜ ਕੇ ਰੱਖਤਾ। ਸਾਰੇ ਦੇ ਸਾਰੇ ਵਰਕਰ, ਸਾਰੇ ਨੁਮਾਇੰਦੇ ਰਾਤ ਨੂੰ ਅੱਧੀ ਰਾਤ ਨੂੰ ਰਿਹਾ ਕਰਤੇ। ਤੜਕੇ ਫੇਰ ਸੁਨੇਹਾ ਆਉਂਦਾ ਸਰਕਾਰ ਦਾ, ਪ੍ਰਧਾਨ ਜੀ ਹੁਣ ਤਾਂ ਲੋੜ ਨਹੀਂ ਰਹੀ। ਹਾਂ, ਹੁਣ ਲੋੜ ਨਹੀਂ ਰਹੀ, ਤੁਹਾਡਾ ਕੰਮ ਪੂਰਾ ਹੋ ਗਿਆ। ਹੁਣ ਲੋੜ ਸਾਡੀ ਹੈ ਕਿ ਤੁਹਾਡੇ ਇਸ ਜ਼ਬਰ ਦਾ ਮੂੰਹ ਕਿਵੇਂ ਮੋੜਨਾ ਹੈ ਤੇ ਤੁਹਾਡੇ ਹੰਕਾਰ ਨੂੰ ਕਿਵੇਂ ਤੋੜਨਾ ਹੈ। ਇਹ ਕੰਮ ਸਾਡਾ ਮਾਨ ਸਾਹਿਬ। ਇਹ ਇਕੱਠ ਪੂਰੇ ਇਕੱਲੇ ਪੰਜਾਬ ਦੇ ਵਿੱਚ ਨਹੀਂ ਹੈ, ਇਹ ਆਲ ਇੰਡੀਆ ਸੰਯੁਕਤ ਮੋਰਚੇ ਦਾ ਸੱਦਾ। ਅੱਜ ਪੂਰੀ ਇੰਡੀਆ ਦੇ ਵਿੱਚ ਜਿੱਥੇ ਜਿੱਥੇ ਜਥੇਬੰਦੀਆਂ ਕਾਇਮ ਨੇ, ਸਾਰੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਮੁਜ਼ਾਹਰੇ ਚੱਲ ਰਹੇ ਨੇ। ਇਹਨਾਂ ਨੇ ਸੋਚਿਆ ਸੀ ਕਿ ਜ਼ਬਰ ਕਰੋ, ਲੋਕ ਬਹਿ ਜਾਣਗੇ, ਹੌਸਲੇ ਟੁੱਟ ਜਾਣਗੇ ਤੇ ਸਾਡਾ ਹੱਥ ਉੱਪਰ ਦੀ ਹੋ ਜਾਊਗਾ। ਇੱਥੇ ਬੜੇ ਖੂਨਖਾਰ ਮੁੱਖ ਮੰਤਰੀ ਆਏ ਨੇ, ਬੜੇ ਖੂਨਖਾਰ, ਬੜੇ ਖੂਨਖਾਰ ਡੀਜੀਪੀ ਆਏ ਨੇ। ਇਹ ਡੀਜੀਪੀ ਵਰਗਿਆਂ ਨੂੰ, ਇਹ ਮਨਦੀਪ ਸਿੱਧੂ ਵਰਗਿਆਂ ਨੂੰ, ਜਿਹੜਾ ਕਹਿੰਦਾ ਸੀ ਅਸੀਂ ਕਿਹੜਾ ਰਿਟਾਇਰ ਹੋ ਗਏ, ਇਹ ਨਿੰਬੂ ਵਾਂਗੂ ਨਿਚੋੜ ਕੇ ਸੱਟਦੇ ਹੁੰਦੇ ਨੇ, ਬਾਅਦ ਚ ਜੇਲ੍ਹਾਂ 'ਚ ਜਾਣਾ ਪੈਂਦਾ। ਇਹੋ ਜਿਹੇ ਹੰਕਾਰੀ ਅਫਸਰਾਂ ਦਾ ਇਹੋ ਹਸ਼ਰ ਹੁੰਦਾ। ਜੇ ਅੱਜ ਵੀ ਕੋਈ ਇਹ ਕਰੂਗਾ, ਆਉਣ ਵਾਲੇ ਸਮੇਂ ਦੇ ਵਿੱਚ ਉਹ ਸੁਮੇਧ ਸੈਣੀ ਵਰਗਾ, ਉਹਨਾਂ ਦਾ ਹਸ਼ਰ ਵੀ ਇਹੀ ਹੋਊਗਾ, ਮੁੱਖ ਮੰਤਰੀਆਂ ਦਾ ਹਸ਼ਰ ਵੀ ਇਹੀ ਹੋਊਗਾ। ਜੇ ਉਹ ਲੈ ਕੇ ਲੋਕਾਂ ਤੋਂ ਵੋਟਾਂ, ਲੋਕਾਂ ਤੋਂ ਬਣਾ ਕੇ ਐਮਐਲਏ, ਉਹ ਲੋਕਾਂ ਤੇ ਜ਼ਬਰ ਢਾਉਣਗੇ, ਲੋਕ ਕਦੇ ਸਹਿਣ ਨਹੀਂ ਕਰਨਗੇ। ਇੱਥੇ ਹਿਟਲਰ ਅੱਗੇ ਵੀ ਆਏ ਨੇ। ਇਹ ਮੋਦੀ ਨੇ ਵੀ ਸੋਚਿਆ ਸੀ ਕਿ ਦੋ ਤਿੰਨ ਵਾਰ ਸੋਚਿਆ ਸੀ ਅਮਿਤ ਸ਼ਾਹ ਨੇ ਕਿ ਕੀ ਇਹ ਧਰਨਾ ਚੁਕਾਇਆ ਨਾ ਜਾਵੇ, ਜਿਵੇਂ ਇਹਨਾਂ ਨੇ ਕੀਤਾ ਉੱਨੀ ਤਰੀਕ ਨੂੰ।
ਜਿੰਨੀ ਹਰਮਨ ਪਿਆਰਤਾ ਦਿੱਲੀ ਵਾਲੇ ਮੋਰਚੇ ਦੀ ਸੀ, ਕੱਲੇ ਇੰਡੀਆ ਦੇ ਵਿੱਚ ਨਹੀਂ, ਕੱਲੇ ਪੰਜਾਬ ਦੇ ਵਿੱਚ ਨਹੀਂ, ਹਰ ਵਰਗ ਉਹਦੇ ਨਾਲ ਜੁੜਿਆ ਹੋਇਆ ਸੀ, ਚਾਹੇ ਮਜ਼ਦੂਰ ਹੈ, ਚਾਹੇ ਮੁਲਾਜ਼ਮ ਹੈ, ਚਾਹੇ ਕਿਸਾਨ ਹੈ, ਚਾਹੇ ਕੁਝ ਵੀ ਹੈ। ਮੈਂ ਦਾਅਵੇ ਨਾਲ ਕਹਿ ਸਕਦਾ, ਇਹਨਾਂ ਦੇ ਉੱਚ ਅਹੁਦੇ ਤੇ ਬੈਠੇ ਅਫਸਰ ਜਿਨ੍ਹਾਂ ਕੋਲੇ ਸੌ ਸੌ ਕਿੱਲਾ ਜ਼ਮੀਨ ਦਾ, ਉਹਨਾਂ ਦੀਆਂ ਲੱਤਾਂ ਕੰਬਦੀਆਂ ਸੀ ਕਿ ਜ਼ਮੀਨ ਜਾਊਗੀ, ਇਹ ਫਸਲਾਂ ਜਾਣਗੀਆਂ, ਇਹ ਨਸਲਾਂ ਜਾਣਗੀਆਂ। ਪਰ ਦੋ ਵਾਰੀ ਸੋਚਿਆ ਅਮਿਤ ਸ਼ਾਹ ਨੇ ਕਿ ਸਾਰੇ ਨੂੰ ਸਾਰਿਆਂ ਨੂੰ ਖੰਡਾ ਦਈਏ ਜਿਵੇਂ ਇਹਨਾਂ ਨੇ ਖੰਡਾਇਆ। ਟਰਾਲੀਆਂ ਦੀ ਗਿਣਤੀ ਕਰਾਈ, ਟਰੈਕਟਰਾਂ ਦੀ ਗਿਣਤੀ ਕਰਾਈ, ਪਾਣੀ ਵਾਲੀਆਂ ਟੈਂਕੀਆਂ ਦੀ ਗਿਣਤੀ ਕਰਾਈ, ਕਾਰਾਂ ਦੀ ਗਿਣਤੀ ਕਰਾਈ ਕਿ ਹੱਲਾ ਬੋਲਣ ਦੇ ਲਈ ਤਿਆਰੀ ਸੀ। ਪਰ ਉਹਨਾਂ ਦੀਆਂ ਖੁਫੀਆ ਏਜੰਸੀਆਂ ਨੇ ਇੱਕ ਮੀਟਿੰਗ ਕਰਕੇ ਅਮਿਤ ਸ਼ਾਹ ਦੇ ਨਾਲ ਉਹਨੇ ਕਿਹਾ ਕਿ ਇਹ ਕੰਮ ਨਾ ਕਰਿਓ। ਜਲਿਆਂ ਵਾਲੇ ਬਾਗ ਦੇ ਵਿੱਚ ਤਾਂ ਢਾਈ ਤਿੰਨ ਸੌ ਬੰਦਾ ਸੀ, ਇੱਥੇ ਲੱਖਾਂ ਬੰਦਾ ਬੈਠਾ, ਲੱਖਾਂ ਲੋਕ ਇਹਨਾਂ ਦੇ ਨਾਲ ਜੁੜੇ ਹੋਏ ਆ। ਅਸੀਂ ਦਾਅਵੇ ਨਾਲ ਕਹਿੰਦੇ ਕਿ ਪੁਲਿਸ ਦੇ ਵਿੱਚ ਵੀ ਤੇ ਆਰਮੀ ਦੇ ਵਿੱਚ ਵੀ ਬਗਾਵਤ ਹੋਊਗੀ, ਇਹ ਪੰਗਾ ਨਾ ਲਿਓ। ਪਿੱਛੇ ਮੁੜ ਗਏ ਸੀ, ਦੋ ਵਾਰੀ ਸੋਚਿਆ ਸੀ, ਦੋ ਵਾਰੀ, ਪਰ ਪਿੱਛੇ ਮੁੜ ਗਏ। ਅਖੀਰ ਨੂੰ ਮੋਦੀ ਨੂੰ ਝੁਕਣਾ ਪਿਆ, ਤਿੰਨੇ ਕਾਨੂੰਨ ਵਾਪਸ ਲਏ। ਤੇ ਪਰ ਜਿਹੜੀ ਮੋਦੀ ਨੇ ਨਹੀਂ ਸੀ ਕਰ ਸਕਿਆ, ਇਹ ਤੁਹਾਡਾ ਮਾਨ, ਇਹ ਤੁਹਾਡਾ ਬਸੰਤੀ ਪੱਗ ਵਾਲਾ, ਇਹ ਭਗਤ ਸਿੰਘ ਦਾ ਰਖਵਾਲਾ ਕਹਾਉਣ ਵਾਲਾ, ਇਹਨੇ ਕਰਕੇ ਵਿਖਾਤਾ ਲੋਕਾਂ ਨੂੰ ਕਿ ਮੇਰਾ ਅਸਲ ਚਿਹਰਾ ਕੀ ਹੈ। ਉਹਦਾ ਮਖੌਟਾ ਲਾਹ ਕੇ ਦਿਖਾਤਾ ਕਿ ਮੈਂ ਕਿਸਾਨ ਪੱਖੀ ਨਹੀਂ ਹਾਂ, ਮੈਂ ਤਾਂ ਕਾਰਪੋਰੇਟ ਘਰਾਣਿਆਂ ਦੇ ਪੱਖੀ ਹਾਂ। ਜਦੋਂ ਮੇਰਾ ਕੇਜਰੀਵਾਲ ਕਾਰਪੋਰੇਟ ਘਰਾਣਿਆਂ ਨੂੰ ਸੱਦਾ ਦਿੰਦਾ ਤੇ ਮੈਂ ਕਿਉਂ ਪੰਜਾਬ ਦੇ ਵਿੱਚ ਸੱਦਾ ਨਾ ਦੇਵਾਂ? ਮੇਰੇ ਵੀਰੋ, ਦੋਸਤੋ, ਮੇਰੀਓ ਭੈਣੋ, ਸ਼ਹਿਰ ਵਾਸੀਓ, ਇਹ ਸਮਝਣਾ ਪਊਗਾ ਕਿ ਸੰਯੁਕਤ ਮੋਰਚਾ ਇਹ ਕਾਰਪੋਰੇਟ ਘਰਾਣਿਆਂ ਦੇ ਅੱਗੇ ਇੱਕ ਕੰਧ ਬਣ ਕੇ ਖੜਾ ਹੋਇਆ, ਮਜ਼ਬੂਤ ਕੰਧ। ਇਹ ਸਾਰੀਆਂ ਪਾਰਟੀਆਂ ਨੂੰ ਰੜਕਦੀ ਹੈ, ਇਹ ਕਾਰਪੋਰੇਟ ਘਰਾਣਿਆਂ ਨੂੰ ਰੜਕਦੀ ਹੈ, ਇਹ ਸਰਕਾਰਾਂ ਨੂੰ ਰੜਕਦੀ ਹੈ ਕਿ ਕੰਧ ਕਦੋਂ ਢਾਈ ਜਾਵੇ ਤੇ ਕਾਰਪੋਰੇਟ ਘਰਾਣਿਆਂ ਦੇ ਲਈ ਰਾਹ ਪੱਧਰਾ ਕੀਤਾ ਜਾਵੇ। ਇਹ ਕੰਧ ਬੜੀ ਮਜ਼ਬੂਤ ਆ। ਜੇ ਅਗਰ ਇਹ ਕੰਧ ਢਹਿ ਜਾਂਦੀ ਹੈ, ਕਿਸਾਨੀ ਨੇ ਤਾਂ ਖਤਮ ਹੋਣਾ ਹੀ ਹੋਣਾ ਹੈ।
ਇੱਥੋਂ ਦੇ ਮਜ਼ਦੂਰ ਨੂੰ ਨਹੀਂ ਕੰਮ ਮਿਲਣਾ, ਛੋਟਾ ਦੁਕਾਨਦਾਰ, ਆੜਤੀਏ, ਮਨੀ ਵਗੈਰਾ ਜੋ ਟਰੱਕਾਂ ਵਾਲੇ ਜੁੜੇ ਹੋਏ ਨੇ। ਇਹ ਜਿਹੜਾ ਇਹਨਾਂ ਨੇ ਹੁਣ ਖਰੜਾ ਭੇਜਿਆ ਸੀ, ਉਹਨੂੰ ਗੌਰ ਨਾਲ ਪੜ੍ਹ ਕੇ ਦੇਖੋ, ਉਹਦੀਆਂ ਮੱਦਾਂ ਕੀ ਕਹਿੰਦੀਆਂ ਨੇ। ਜਿਹੜੇ ਸਤਾਰਾਂ ਸੈਲੋ ਅਡਾਨੀ ਨੇ ਪਹਿਲਾਂ ਬਣੇ ਹੋਏ ਨੇ, ਤੇਈ ਹੁਣ ਬਣ ਰਹੇ ਨੇ, ਪੂਰੇ ਪੈਂਹਠ ਬਣਨੇ ਆ। ਇਹ ਉਹ ਖਰੜੇ ਦੇ ਵਿੱਚ ਸਾਫ਼ ਲਿਖਿਆ ਕਿ ਉਹਨਾਂ ਨੂੰ ਮੰਡੀ ਘੋਸ਼ਿਤ ਕਹਿ ਕੇ ਦਾਣਾ ਮੰਡੀ, ਅਨਾਜ ਮੰਡੀ, ਇਹ ਮੰਡੀ ਨੂੰ ਖਤਮ ਕਰਕੇ, ਉਸ ਮੰਡੀਆਂ ਨੂੰ ਉਤਸ਼ਾਹਤ ਕਰਕੇ, ਇਹ ਸਭ ਕਾਸੇ ਦਾ ਭੋਗ ਪਾ ਕੇ ਸਾਰਾ ਕੁਝ ਕਾਰਪੋਰੇਟ ਘਰਾਣਿਆਂ ਨੂੰ ਪਰੋਸਣਾ ਚਾਹੁੰਦੇ ਨੇ। ਇਹ ਸਾਰਿਆਂ ਦੀ ਸਾਡੀ ਸਾਂਝੀ ਲੜਾਈ ਹੈ। ਪਹਿਲਾਂ ਵਾਲਾ ਬੁਲਾਰਾ ਵੀ ਸੱਦਾ ਦੇ ਕੇ ਗਿਆ, ਮੈਂ ਵੀ ਇਹੀ ਸੱਦਾ ਦੇਵਾਂਗਾ ਕਿ ਛੋਟੇ ਮੋਟੇ ਮਤ ਭੁਲਾ ਕੇ ਮਤ ਸੋਚੋ ਕਿ ਕੋਈ ਕੱਲੀ ਜਥੇਬੰਦੀ, ਕੋਈ ਦੋ ਜਥੇਬੰਦੀਆਂ, ਕੋਈ ਚਾਰ ਜਥੇਬੰਦੀਆਂ ਜਿਨ੍ਹਾਂ ਨੇ ਭੁਲੇਖਾ ਖਾਧਾ, ਕਿ ਇਹ ਗਾਹਾਂ ਨੂੰ ਵੀ ਮਤਲਬ ਭੁਲੇਖਾ ਕਿਸੇ ਨੂੰ ਰਹਿ ਨਾ ਜਾਵੇ। ਘੱਟੋ ਘੱਟ ਮੈਂ ਤਾਂ ਸੌ ਵਾਰੀ ਸੋਚੂੰਗਾ ਆਪਦੀ ਜਥੇਬੰਦੀ ਦੇ ਵਿੱਚ ਕਿ ਜਦ ਤੱਕ ਪੂਰਾ ਕਿਸਾਨਾਂ ਦਾ, ਮਜ਼ਦੂਰਾਂ ਦਾ, ਮੁਲਾਜ਼ਮਾਂ ਦਾ ਏਕਾ ਨਹੀਂ ਹੁੰਦਾ, ਇਹ ਘੋਲ ਜਿੱਤੇ ਨਹੀਂ ਜਾ ਸਕਦੇ। ਇਹ ਠੀਕ ਹੈ ਕਿ ਛੋਟੀਆਂ ਮੋਟੀਆਂ ਮੰਗਾਂ ਅਸੀਂ ਜਿੱਤ ਹਾਸਲ ਕਰ ਲੈਂਦੇ ਆ, ਪਰ ਇਹ ਵੱਡਾ ਕਾਜ ਹੈ, ਇਹ ਭਗਤ ਸਿੰਘ ਵਾਲਾ ਕਾਜ ਹੈ, ਇਹ ਸ਼ਹੀਦ ਊਧਮ ਸਿੰਘ ਵਾਲਾ ਕਾਜ ਹੈ। ਉਹਨਾਂ ਰਾਹਾਂ ਤੇ ਚੱਲ ਕੇ ਇਹ ਕਾਜ ਨੂੰ ਨੇਪਰੇ ਲਾਇਆ ਜਾ ਸਕਦਾ ਹੈ।